ਅੱਜ ਅਸੀਂ ਗੱਲ ਕਰਾਂਗੇ ਪਛਾਣ ਵਿਧੀ ਤੇ, ਕਿੱਦਾਂ ਇਹ ਕੰਮ ਕਰਦੀ ਹੈ, ਕੀ ਕੀ ਇਹਦੇ ਨਾਲ ਤੁਹਾਨੂੰ ਅਨੁਭਵ ਹੋ ਸਕਦੇ ਆ ਔਰ ਇਹਨੂੰ ਕਰਨ ਨਾਲ ਕੀ ਕੀ ਪਰਿਵਰਤਨ ਸਾਡੇ 'ਚ ਹੁੰਦੇ ਨੇ ਔਰ ਕਿੱਦਾਂ ਹੁੰਦੇ ਆ। ਆਪਣੇ ਆਪ ਵੱਲ ਤੁਰਨ ਦਾ ਇਹ ਪਹਿਲਾ ਪੜਾਅ ਹੈ। ਇਹ ਤਿੰਨ ਮਹੀਨੇ ਦਾ ਕੋਰਸ ਹੈ, ਤਿੰਨ ਮਹੀਨੇ ਦਾ ਭਾਗ। ਦੋ ਤਰੀਕੇ ਦੀ ਸ਼ਕਤੀ ਨਾਲ, ਦੋ ਤਰੀਕੇ ਦੀ ਊਰਜਾ ਨਾਲ ਸਰੀਰ ਕੰਮ ਕਰਦਾ। ਇੱਕ ਨੂੰ ਅਸੀਂ ਭੌਤਿਕ ਐਨਰਜੀ ਕਹਿੰਦੇ ਹਾਂ ਔਰ ਇੱਕ ਨੂੰ ਸੂਖਸ਼ਮ। ਭੌਤਿਕ ਐਨਰਜੀ ਦਾ ਸਿੱਧਾ ਸਿੱਧਾ ਸੰਬੰਧ ਸੂਰਜ ਨਾਲ ਹੁੰਦਾ ਤੇ ਸੂਖਸ਼ਮ ਐਨਰਜੀ ਦਾ ਚੰਨ ਨਾਲ, ਜਾਂ ਅਸੀਂ ਐਦਾਂ ਕਹਿ ਲਈਏ ਵੀ ਮਾਨਸਿਕ ਐਨਰਜੀ ਦਾ ਸਿੱਧਾ ਸਿੱਧਾ ਸੰਬੰਧ ਮਨ ਨਾਲ ਹੁੰਦਾ। ਚੰਨ ਦੀਆਂ ਅਠਾਈ ਡੇਟਾਂ ਹੁੰਦੀਆਂ ਨੇ ਔਰ ਅਸੀਂ ਹਿਸਾਬ ਕਿਤਾਬ ਨਾਲ ਜਦੋਂ ਕਿਸੇ ਵੀ ਚੀਜ਼ ਦੀ ਕੋਈ ਦੂਰੀ ਜਾਂ ਨੇੜਤਾ ਮਾਪਣੀ ਹੁੰਦੀ ਹੈ ਤੇ ਅਸੀਂ ਉਹਦੇ ਟਾਈਮ ਦੇ ਹਿਸਾਬ ਨਾਲ ਕੱਢਾਂਗੇ। ਤੇ ਚੰਨ ਦੀਆਂ ਅਠਾਈ ਡੇਟਾਂ ਹੁੰਦੀਆਂ, ਮਨ ਦੇ ਕਿੰਨੀ ਕੁ ਨੇੜੇ ਦੂਰ ਨੇ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਔਰ ਕਿੰਨੀ ਕੁ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਉਸ ਤੋਂ ਜ਼ਿਆਦਾ ਹੈ ਕਿ ਘੱਟ ਹੈ। ਇਹ ਸਾਰੀ ਚੀਜ਼ ਅਸੀਂ ਆਹ ਅਠਾਈ ਅਠਾਈ ਦਿਨ ਦੇ ਜਿਹੜੇ ਤਿੰਨ ਪਾਰਟ ਹੈ ਇਹਨਾਂ 'ਚ ਪੂਰੀ ਤਰ੍ਹਾਂ ਦੇਖ ਲੈਂਦੇ ਹਾਂ ਔਰ ਇਸ ਕਰਕੇ ਇਹਨੂੰ ਚੰਨ ਦੇ ਮਹੀਨੇ ਨਾਲ ਕਰਿਆ ਜਾਂਦਾ। ਔਰ ਇਹ ਮਨ ਦਾ ਕਾਰਕ ਹੈ, ਇਹਦੇ ਨਾਲ ਆਸਾਨੀ ਨਾਲ ਮਨ ਨੂੰ ਪੜ੍ਹਿਆ ਜਾ ਸਕਦਾ। ਇਸ ਕਰਕੇ ਅਸੀਂ ਇਹਨੂੰ ਚੰਨ ਦੀਆਂ ਚੰਨ ਦੇ ਮਹੀਨੇ ਨਾਲ ਕਰਦੇ ਹਾਂ। ਅਠਾਈ ਅਠਾਈ ਦਿਨਾਂ ਦੇ ਇਹਦੇ ਤਿੰਨ ਪਾਰਟ ਹੈ। ਪਹਿਲੀ ਘਟਨਾ ਜਿਹੜੀ ਹੁੰਦੀ ਹੈ, ਜਦੋਂ ਤੁਸੀਂ ਇਹਨਾਂ ਵਿਕਾਰਾਂ 'ਤੇ ਨਿਗਾਹ ਰੱਖਣ ਲੱਗ ਜਾਂਦੇ ਹੋ ਤੇ ਕੁਝ ਇਸ ਤਰ੍ਹਾਂ ਹੋ ਜਾਂਦਾ ਜਿਵੇਂ ਕਿਸੇ ਘਰ 'ਚ ਕੋਈ ਚੋਰ ਗਏ ਹੋਣ ਚੋਰੀ ਕਰਨ ਵਾਸਤੇ। ਮਾਲਕ ਨੀਂਦ 'ਚ ਕਰਵਟ ਲੈਂਦਾ ਜਾਂ ਕੋਈ ਵੀ ਆਹਟ ਕਰਦਾ ਤੇ ਚੋਰ ਚੁਕੰਨੇ ਹੋ ਜਾਂਦੇ ਆ, ਛੁਪ ਜਾਂਦੇ ਆ। ਹੋ ਸਕਦਾ ਪਹਿਲੇ ਮਹੀਨੇ 'ਚ ਇਹ ਵਿਕਾਰ ਜਿਹੜੇ ਆ ਦੱਬ ਜਾਣ, ਸਹੀ ਢੰਗ ਨਾਲ ਨਜ਼ਰ ਨਾ ਆਉਣ। ਇਸ ਕਰਕੇ ਅਸੀਂ ਤਿੰਨ ਮਹੀਨੇ ਇਹਨੂੰ ਰਿਪੀਟ ਕਰਦੇ ਹਾਂ ਤਾਂ ਕਿ ਚੰਗੀ ਤਰ੍ਹਾਂ ਨਿਰੀਖਣ ਕਰ ਲਿਆ ਜਾਏ ਕਿਹੜਾ ਵਿਕਾਰ ਕਿਸ ਟਾਈਮ ਵਾਰ ਕਰਦਾ। ਇਹ ਪਹਿਲੀ ਜਾਣਕਾਰੀ ਹੈ ਜਿਹੜੀ ਹਿੱਲ-ਜੁਲ ਪੈਦਾ ਕਰਦੀ ਹੈ ਉਸ ਮਾਲਕ ਦੇ ਅੰਦਰ ਜਿਹਦੇ ਸਰੀਰ ਰੂਪੀ ਘਰ ਨੂੰ ਕੋਈ ਲੁੱਟੀ ਜਾ ਰਿਹਾ। ਇਹ ਪਹਿਲਾ ਪੜਾਅ ਹੈ, ਜੋ ਤੁਸੀਂ ਬੀਜੋਗੇ ਉਹੀ ਵੱਢੋਗੇ। ਇਹ ਹੋਸ਼ ਦਾ ਬੀਜ ਆਪਣੀ ਪਛਾਣ ਦੇ ਫਲ ਤੱਕ ਲੈ ਕੇ ਜਾਂਦਾ। ਪਹਿਲੀ ਵਾਰ ਤੁਸੀਂ ਕੁਝ ਹੋਸ਼ ਕਰਦੇ ਹੋ ਵਿਕਾਰਾਂ ਦੇ ਪ੍ਰਤੀ, ਔਰ ਤਿੰਨ ਮਹੀਨੇ ਬਾਅਦ ਬੜੀ ਵੱਡੀ ਘਟਨਾ ਹੁੰਦੀ ਹੈ ਜ਼ਿੰਦਗੀ 'ਚ। ਤੁਹਾਨੂੰ ਵਿਕਾਰਾਂ ਦੇ ਵਾਰ ਦਾ ਪਹਿਲੇ ਤੋਂ ਪਤਾ ਹੁੰਦਾ। ਠੀਕ ਚਾਰ ਮਹੀਨੇ ਬਾਅਦ ਤੁਹਾਡਾ ਇਹ ਆਪਣਾ ਅਨੁਭਵ ਹੁੰਦਾ ਕਿ ਕਿਹੜਾ ਵਿਕਾਰ ਕਦੋਂ ਕਿਸ ਤਰ੍ਹਾਂ ਦੀ ਹਰਕਤ ਕਰਦਾ, ਨਾ ਕਿ ਕਿਸੇ ਦੂਸਰੇ ਦੀ ਜਾਣਕਾਰੀ। ਤੁਸੀਂ ਖੁਦ ਇਸ ਚੀਜ਼ ਦੇ ਗਵਾਹ ਹੁੰਦੇ ਹੋ। ਸ਼ਬਦਾਂ ਦੀ ਜਾਣਕਾਰੀ ਜ਼ਿੰਦਗੀ ਨੂੰ ਗਿਆਨ ਨਾਲ ਭਰ ਦਿੰਦੀ ਹੈ ਤੇ ਅਨੁਭਵ ਦੀ ਜਾਣਕਾਰੀ ਜ਼ਿੰਦਗੀ ਨੂੰ ਅਰਥਾਂ ਨਾਲ ਭਰ ਦਿੰਦੀ ਹੈ। ਦੁਨੀਆ ਦਾ ਇੱਕ ਮਹਾਨ ਗਿਆਨੀ ਰਾਵਣ, ਜਿਹਨੂੰ ਮਹਾਰਾਜ ਮੂਰਖ ਕਹਿੰਦੇ ਆ, ਉਹ ਗਿਆਨ ਕਿਸੇ ਕੰਮ ਦਾ ਨਹੀਂ ਜਿਹੜਾ ਦੂਸਰੇ 'ਤੇ ਝਾੜਨ ਦੇ ਕੰਮ ਆਉਂਦਾ ਔਰ ਤੁਹਾਡੀ ਜ਼ਿੰਦਗੀ ਨੂੰ ਸਹੀ ਅਰਥ ਨਹੀਂ ਦੇ ਸਕਦਾ। ਤੇ ਅਰਥ ਹੀ ਜ਼ਿੰਦਗੀ ਦੀ ਉਚਾਈ ਜਾਂ ਨਿਵਾਣ ਤੈਅ ਕਰਦੇ ਨੇ, ਤੁਸੀਂ ਕਿਸ ਤਰ੍ਹਾਂ ਦਾ ਜੀਵਨ ਜੀ ਰਹੇ ਹੋ। ਜਿਹਨੂੰ ਤੁਸੀਂ ਬੜਾ ਵਧੀਆ ਕਹਿ ਰਹੇ ਹੋ, ਕੀ ਉਹ ਅਸਲ 'ਚ ਵਧੀਆ ਹੈ? ਕਿਸੇ ਹੋਰ ਨੂੰ ਧੋਖਾ ਦਿੱਤਾ ਜਾ ਸਕਦਾ, ਆਪਣੇ ਆਪ ਨੂੰ ਨਹੀਂ। ਪਹਿਲੀ ਵਾਰ ਜ਼ਿੰਦਗੀ 'ਚ ਹੋਸ਼ ਦੇ ਅਰਥ ਪੜ੍ਹਨ ਵਾਸਤੇ ਕਿਸੇ ਸ਼ਬਦਕੋਸ਼ ਦੀ ਲੋੜ ਨਹੀਂ ਪੈਂਦੀ। ਤੁਹਾਡੇ ਅਨੁਭਵ ਨੇ ਹੀ ਜ਼ਿੰਦਗੀ ਨੂੰ ਅਰਥ ਦੇਣਾ ਹੈ। ਔਰ ਜਿੰਨੀ ਦੇਰ ਤੁਸੀਂ ਕੁਝ ਮਹਿਸੂਸ ਨਹੀਂ ਕਰ ਲੈਂਦੇ, ਜਾਣ ਨਹੀਂ ਲੈਂਦੇ, ਮੇਰੀ ਗੱਲ 'ਚ ਹਾਮੀ ਮਾਰਨ ਦੀ ਕੋਈ ਲੋੜ ਨਹੀਂ, ਮੈਂ ਕੁਝ ਬੜਾ ਵਧੀਆ ਬੋਲ ਰਿਹਾ ਜਾਂ ਮੈਨੂੰ ਕੁਝ ਬਹੁਤ ਅੱਛਾ ਪਤਾ, ਕਿਉਂਕਿ ਤੁਹਾਡਾ ਅਨੁਭਵ ਜ਼ਰੂਰੀ ਹੈ ਤੁਹਾਡੀ ਜ਼ਿੰਦਗੀ ਦੀ ਉਚਾਈ ਵਾਸਤੇ। ਔਰ ਜਿੰਨੀ ਦੇਰ ਤੁਸੀਂ ਖੁਦ ਜਾਣ ਨਹੀਂ ਲੈਂਦੇ, ਖੁਦ ਤੁਸੀਂ ਕੁਝ ਮਹਿਸੂਸ ਨਹੀਂ ਕਰ ਲੈਂਦੇ, ਉਨੀ ਦੇਰ ਤੱਕ ਮੈਨੂੰ ਲੱਗਦਾ ਨਹੀਂ ਕੁਝ ਬਦਲਾਹਟ ਹੋ ਸਕਦੀ ਹੈ, ਕਿਉਂਕਿ ਕਿਸੇ ਦੇ ਕਹਿਣ ਨਾਲ ਕੋਈ ਨਹੀਂ ਬਦਲਦਾ। ਇਹ ਸਭ ਗੱਲਾਂ ਨੇ। ਤੁਹਾਨੂੰ ਸਿਰਫ ਤੁਹਾਡਾ ਅਨੁਭਵ ਹੀ ਬਦਲ ਸਕਦਾ। ਔਰ ਮਹਾਰਾਜ ਕਹਿੰਦੇ ਆ, ਤੁਸੀਂ ਕਿਸ ਤਰ੍ਹਾਂ ਦੇ ਵੀ ਗਲਤ ਹਾਲਾਤਾਂ 'ਚ ਕਿਉਂ ਨਹੀਂ ਖੜ੍ਹੇ, ਤੁਸੀਂ ਇੱਛਾ ਰੱਖ ਲਈ ਹੈ ਤੇ ਉਹ ਗਿਆਨ ਤੁਹਾਨੂੰ ਜ਼ਰੂਰ ਮਿਲੇਗਾ ਜਿਹੜਾ ਅਨੁਭਵ ਤੱਕ ਲੈ ਕੇ ਜਾਂਦਾ।
ਕਿਸੇ ਨੂੰ ਕੋਈ ਚੀਜ਼ ਬੁਰੀ ਲੱਗਦੀ ਹੈ, ਕਿਸੇ ਚੀਜ਼ ਤੋਂ ਦੁੱਖ ਲੱਗਦਾ, ਉਹ ਉਸੇ ਚੀਜ਼ ਤੋਂ ਬਦਲਦਾ। ਅਤੇ ਅਸੀਂ ਪਿਛਲੀ ਵਾਰ ਗੱਲ ਕਰੀ ਸੀ ਵੀ ਕਈ ਵਾਰ ਤੁਹਾਨੂੰ ਮਾੜੇ ਕਰਮ ਹਜ਼ਮ ਹੋ ਰਹੇ ਹੁੰਦੇ ਨੇ ਅਤੇ ਉਹ ਤੁਹਾਨੂੰ ਅੱਛੇ ਲੱਗ ਰਹੇ ਹੁੰਦੇ ਨੇ। ਉਸ ਵਿਸ਼ੇ 'ਤੇ ਆਪਾਂ ਇੱਕ ਪੂਰੀ ਅਲੱਗ ਤੋਂ ਵੀਡੀਓ ਕਰਾਂਗੇ। ਪਰ ਇੱਕ ਚੇਤਨਾ, ਇੱਕ ਇਨਸਾਨ, ਇੱਕ ਮਨੁੱਖ ਘੱਟੋ ਘੱਟ ਇੰਨਾ ਕੁ ਤਾਂ ਜਾਣਦਾ ਹੀ ਹੈ ਗਲਤ ਕੀ ਹੈ ਅਤੇ ਸਹੀ ਕੀ ਹੈ। ਪਰ ਉਹ ਜਿੰਨੀ ਦੇਰ ਜਾਣਦਾ ਉਹਦੇ ਕੋਲ ਅਨੁਭਵ ਨਹੀਂ ਗਲਤ ਕਿਉਂ ਗਲਤ ਹੈ, ਗਲਤ ਨੇ ਕਿਸ ਤਰ੍ਹਾਂ ਉਹਨੂੰ ਰੋਬਟ ਬਣਾਇਆ, ਕਿਸ ਤਰ੍ਹਾਂ ਉਸ 'ਤੇ ਵਾਰ ਕਰਦਾ, ਕਿਸ ਤਰ੍ਹਾਂ ਉਹਨੂੰ ਵਹਿਮ ਹੈ ਵੀ ਮੈਂ ਆਪਣੇ ਆਪ ਦਾ ਮਾਲਕ ਹਾਂ, ਅਸਲ 'ਚ ਉਹ ਗੁਲਾਮ ਹੈ। ਜਦੋਂ ਤੱਕ ਉਹ ਗੁਲਾਮੀ ਦੇਖਦਾ ਨਹੀਂ, ਉਹ ਇਹਨੂੰ ਕੱਟੇਗਾ ਨਹੀਂ ਔਰ ਨਾ ਇਹ ਕੱਟੀ ਜਾ ਸਕਦੀ ਹੈ, ਵਧੇਗੀ। ਕਿਉਂਕਿ ਮੈਂ ਜਿਨ੍ਹਾਂ ਵੀ ਗੁਰੂਆਂ ਤੋਂ ਸਿੱਖਿਆ, ਮੈਨੂੰ ਤਾਂ ਆਹੀ ਚੀਜ਼ ਸਮਝ ਆਈ ਹੈ ਵੀ ਤੁਹਾਡਾ ਅਨੁਭਵ ਤੁਹਾਡੇ ਜੀਵਨ ਵਾਸਤੇ ਜ਼ਰੂਰੀ ਹੈ। ਜੇ ਤੁਸੀਂ ਸਰੀਰ 'ਚ ਹੋ ਅਤੇ ਸਰੀਰ ਦਾ ਕੋਈ ਮਤਲਬ ਹੈ, ਫਿਰ ਅਨੁਭਵ ਵੀ ਤੁਹਾਨੂੰ ਆਪ ਲੈਣੇ ਪੈਣਗੇ। ਦੂਸਰੇ ਦੇ ਅਨੁਭਵ ਨਾਲ ਜਾਂ ਉਧਾਰ ਦੇ ਗਿਆਨ ਨਾਲ ਤੁਹਾਡਾ ਉਧਾਰ ਨਹੀਂ ਹੋ ਸਕਦਾ। ਮੇਰੇ ਫਾਦਰ ਸਾਹਿਬ ਇੱਕ ਆਮ ਗੱਲ ਕਰਦੇ ਹੁੰਦੇ ਸੀ, ਖਾਲਸਾ ਖੁਦ ਖੁਦਾ। ਔਰ ਮੈਨੂੰ ਲੱਗਦਾ ਇਹਦੀ ਪੂਰੀ ਪੂਰੀ ਸੰਭਾਵਨਾ ਪ੍ਰਿਥਵੀ 'ਤੇ ਪੈਦਾ ਹੋਏ ਹਰ ਮਨੁੱਖ 'ਚ ਹੈ, ਤੁਹਾਡੇ 'ਚ ਵੀ ਹੈ। ਪਰ ਸ਼ਰਤ ਇੱਕੋ ਹੈ ਕਿ ਅਸੀਂ ਖੋਜਣਾ ਹੈ, ਮੰਗਣਾ ਨਹੀਂ। ਆਪਣੇ ਆਪ ਦੀ ਖੋਜ ਵਾਸਤੇ ਤੁਸੀਂ ਸ਼ੁਰੂਆਤ ਕਰ ਸਕਦੇ ਹੋ ਇਸ ਵਿਧੀ ਨਾਲ। ਕਰੋੜਾਂ ਜਨਮਾਂ ਦਾ ਪੈਟਰਨ, ਕਰੋੜਾਂ ਜਨਮਾਂ ਦੀ ਲੀਹ ਨੂੰ ਜਾਣਨ ਦੀ ਸਮਰੱਥਾ ਰੱਖਦੀ ਹੈ ਇਹ ਵਿਧੀ। ਖੋਜਣ ਵਾਸਤੇ ਗਿਆਨ ਦੀ, ਕਿਸੇ ਦੇ ਸਾਥ ਦੀ, ਸਹਿਯੋਗ ਦੀ ਲੋੜ ਪੈਂਦੀ ਹੈ ਅਤੇ ਬਹੁਤ ਅੱਛੀ ਗੱਲ ਹੈ। ਪਰ ਜੇ ਤੁਸੀਂ ਇਨਸਾਨ ਹੋ ਅਤੇ ਤੁਹਾਡੇ ਕਰਮਾਂ ਦਾ ਵੀ ਆਪਣਾ ਇੱਕ ਬਹੁਤ ਵੱਡਾ ਮਤਲਬ ਹੈ, ਬੜਾ ਵੱਡਾ ਅਰਥ ਰੱਖਦਾ ਤੁਹਾਡਾ ਕਾਰਮਿਕ ਢਾਂਚਾ ਜਿਹੜਾ ਕਰੋੜਾਂ ਸਾਲ ਤੋਂ ਚੱਲਦਾ ਆ ਰਿਹਾ। ਕਿੰਨੀ ਵਾਰ ਕੋਈ ਤੁਹਾਨੂੰ ਮਾਫ ਕਰ ਦੇਗਾ, ਮਾਫੀ ਦੇ ਦੇਗਾ, ਕਿੰਨੀ ਵਾਰ? ਕਿਉਂਕਿ ਜੇ ਤੁਹਾਡਾ ਪੈਟਰਨ ਗਲਤ ਹੈ ਤਾਂ ਤੁਸੀਂ ਗਲਤੀ ਲਗਾਤਾਰ ਕਰਦੇ ਰਹਿਣਾ। ਤੁਹਾਨੂੰ ਪੈਟਰਨ ਠੀਕ ਕਰਨ ਦੀ ਲੋੜ ਹੈ।
ਮਾਫੀ ਨਾਲ ਕਿੰਨੀ ਵਾਰ ਸਰੇਗਾ? ਅਸੀਂ ਇੱਕ ਗਰੁੱਪ ਬਣਾ ਰਹੇ ਹਾਂ ਕੁਛ ਮਿੱਤਰਾਂ ਦਾ। ਮੈਂ ਪਿਛਲੀ ਵਾਰ ਵੀ ਗੱਲ ਕਰੀ ਸੀਗੀ ਸੌ ਮਿੱਤਰਾਂ ਦਾ, ਪਰ ਮੈਨੂੰ ਲੱਗਦਾ ਵੀ ਸਾਰਿਆਂ ਨਾਲ ਵਧੀਆ ਤਰੀਕੇ ਨਾਲ ਸ਼ਾਇਦ ਗੱਲ ਨਾ ਹੋ ਪਾਏ। ਇਸ ਕਰਕੇ ਅਸੀਂ ਇਹਨੂੰ ਤਿੰਨ ਮਹੀਨੇ 'ਚ ਡਿਵਾਈਡ ਕਰਤਾ। ਅਸੀਂ ਇੱਕੀ ਇੱਕੀ ਮਿੱਤਰਾਂ ਦਾ ਗਰੁੱਪ ਬਣਾਵਾਂਗੇ ਔਰ ਉਹਦੇ ਨਾਲ ਕੁਛ ਇੱਦਾਂ ਹੋਏਗਾ, ਉਹਨਾਂ ਨਾਲ ਜਿੰਨੀ ਵੀ ਗੱਲਬਾਤ ਹੁੰਦੀ ਹੈ ਉਹਦਾ ਤੁਹਾਨੂੰ ਘਰ 'ਚ ਹੀ ਫਾਇਦਾ ਹੋ ਜਾਏਗਾ। ਤੁਹਾਡੇ ਸਵਾਲਾਂ ਦੇ ਜਵਾਬ ਤੁਹਾਨੂੰ ਉੱਦਾਂ ਹੀ ਮਿਲ ਜਾਣਗੇ। ਇਹ ਕੋਈ ਜ਼ਰੂਰੀ ਨਹੀਂ ਕਿ ਤੁਸੀਂ ਇਹ ਵਿਧੀ ਮੇਰੇ ਨਾਲ ਕਰਨੀ ਹੈ। ਤੁਸੀਂ ਸਿਰਫ ਮੈਨੂੰ ਸੁਣ ਕੇ ਵੀ ਇਹਨੂੰ ਪੂਰੀ ਤਰ੍ਹਾਂ ਕਰ ਸਕਦੇ ਹੋ, ਮੈਨੂੰ ਪੂਰਾ ਵਿਸ਼ਵਾਸ ਹੈ। ਔਰ ਵੈਸੇ ਇਹ ਜਿਹੜੇ ਸਵਾਲ ਜਵਾਬ ਹੋਣਗੇ, ਮੈਨੂੰ ਲੱਗਦਾ ਤੁਹਾਡੇ ਸਾਰੇ ਸਵਾਲਾਂ ਦਾ ਆਨਸਰ ਤੁਹਾਨੂੰ ਘਰੇ ਬੈਠ ਕੇ ਹੀ ਮਿਲ ਜਾਣਾ।
ਹੋਰ ਅਸੀਂ ਕਈ ਟੈਕਨੀਕਾਂ 'ਤੇ, ਕਈ ਪ੍ਰਯੋਗਾਂ 'ਤੇ ਗੱਲ ਕਰਾਂਗੇ ਜਿਹੜੇ ਜੀਵਨ ਨੂੰ ਸੁਖਾਲਾ ਕਰ ਸਕਦੇ ਨੇ, ਜੀਵਨ ਨੂੰ ਉਚਾਈ ਦੇ ਸਕਦੇ ਨੇ। ਬੜੇ ਮਿੱਤਰਾਂ ਦਾ ਫੋਨ ਆਇਆ, ਬਹੁਤ ਬਹੁਤ ਧੰਨਵਾਦੀ ਹਾਂ ਆਪ ਜੀ ਦਾ। ਪਰ ਜੇ ਕੋਈ ਚੀਜ਼ ਸਾਨੂੰ ਅੱਛੀ ਲੱਗਦੀ ਹੈ ਤਾਂ ਸਾਨੂੰ ਸ਼ੇਅਰ ਜ਼ਰੂਰ ਕਰਨੀ ਚਾਹੀਦੀ ਹੈ। ਮੇਰੀ ਇੱਛਾ ਹੈ ਇਹ ਵਿਧੀਆਂ ਦਾ ਵੱਧ ਤੋਂ ਵੱਧ ਫੈਲਾਅ ਜਿੰਨਾ ਹੋ ਸਕਦਾ ਅਸੀਂ ਕਰੀਏ। ਅਤੇ ਜੋ ਕੁਝ ਤੁਹਾਡੀ ਰਾਏ ਹੈ ਉੱਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਧੰਨਵਾਦ।